ਜੀ, ਅੱਜ ਗੜਸ਼ੰਕਰ ਦੇ ਮੋਹਤਬਰ ਜਿਹੜੇ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਜਿਹੜੀ ਹੈਗੀ ਹੈ ਜੀ, ਰਜਿਸਟਰਡ ਪੰਜਾਬ, ਇਹਦੇ ਜਿਹੜੇ ਸਾਰੇ ਮੈਂਬਰ ਸਾਹਿਬਾਨ ਤੇ ਪ੍ਰਧਾਨ ਜੀ ਜਿਹੜੇ ਮੇਰੇ ਕੋਲ ਆਏ ਨੇ ਜੀ। ਜਿਹੜੀਆਂ ਸਨੈਚਿੰਗ ਹੋਈ ਹੈ ਜੀ, ਇੱਕ ਪਰਸੋਂ ਸ਼ਹਿਰ 'ਚ ਹੋਈ ਸੀ ਜਾਂ ਪਿਛਲੇ ਸਮੇਂ ਦੇ ਵਿੱਚ ਜਿਹੜੀ ਚੋਰੀਆਂ ਜਿਹੜੀਆਂ, ਵੈਸੇ ਲਗਭਗ ਅਸੀਂ ਤਾਂ ਉੱਤੇ ਵਰਕ ਕਰਕੇ ਟਰੇਸ ਕੀਤੀਆਂ ਹੋਈਆਂ ਨੇ। ਜਿਹੜੀ ਹੈ ਇੱਕ ਲੁੱਟ ਖੋਹ ਹੋਈ ਹੈ, ਇਹਦੇ ਵਿੱਚ ਵੀ ਸਾਡਾ ਵਰਕਆਊਟ ਬਿਲਕੁਲ ਨੇੜੇ ਹੈਗਾ ਜੀ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਜੀ, ਬਿਲਕੁਲ ਸਾਡੇ ਵੱਲੋਂ, ਪੁਲਿਸ ਵੱਲੋਂ ਪੂਰਾ ਮਤਲਬ ਅੱਡੀ ਚੋਟੀ ਦਾ ਜ਼ੋਰ ਲਾ ਕੇ ਅਸੀਂ ਆਪਣੇ ਇਲਾਕੇ ਵਿੱਚ ਪੂਰਾ ਉਹਨੂੰ ਪੀਸਫੁਲ ਰੱਖਾਂਗੇ ਜੀ। ਇਹਨਾਂ ਦੇ ਨਾਲ ਆ ਔਰ ਇਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਹੈ ਵੀ ਤੁਸੀਂ ਵੀ ਸਾਡੇ ਨਾਲ ਰਲ ਕੇ, ਇੱਕ ਤਾਂ ਜਿਹੜੇ ਸ਼ਹਿਰ ਦੇ ਵਿੱਚ ਜਿਹੜੇ ਚੌਂਕੀਦਾਰ ਦੁਕਾਨਦਾਰ ਵੀਰਾਂ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਜਿਹੜੇ ਚੌਂਕੀਦਾਰ ਜਿਹੜੇ ਆ ਉਹ ਵੀ ਰਾਤ, ਕਿਉਂਕਿ ਸਾਡੀ ਜਿਹੜੀ 112 ਦੀ ਗੱਡੀ ਰਾਤ ਨੂੰ ਜਿਹੜੀ ਪੈਟਰੋਲਿੰਗ ਤੇ ਹੁੰਦੀ ਹੈ, ਪੂਰੀ ਰਾਤ ਪੈਟਰੋਲਿੰਗ ਕਰਦੀ ਹੈ, ਤੇ ਇਹਨਾਂ ਦੇ ਨਾਲ ਜਿਹੜੇ ਆ ਵੀ ਚੌਂਕੀਦਾਰ ਵੀ ਹੋਣ ਤਾਂ ਸਾਡਾ ਸ਼ਹਿਰ ਹੋਰ ਸੇਫ ਰਹਿ ਸਕਦਾ। ਬਾਕੀ ਲੁੱਟਾਂ ਖੋਹਾਂ ਵਾਲੇ ਵੀ ਜਿਹੜੇ ਮਾੜੇ ਬੰਦੇ ਜੀ, ਉਹਨਾਂ ਦੀ ਅਸੀਂ ਬਿਲਕੁਲ ਬੇਲ ਆਊਟ ਜਿਹੜੇ ਉਹ ਮਾਨਯੋਗ ਐਸਐਸਪੀ ਜਿਹੜੇ ਸ਼੍ਰੀ ਸੁਰਿੰਦਰ ਲਾਂਬਾ ਆਈਪੀਐਸ, ਉਹਨਾਂ ਵੱਲੋਂ ਜਿਹੜੀ ਸਪੈਸ਼ਲ ਕੈਂਪੇਨ ਵੀ ਚਲਾਈ ਗਈ ਆ ਪਿਛਲੇ 3-4 ਦਿਨ ਤੋਂ, ਜਿਹੜੇ ਕਰ ਰਹੇ ਆ ਜੀ, ਬੇਲ ਆਊਟ ਲੈ ਕੇ ਚੈੱਕ ਆਊਟ ਕਰ ਰਹੇ ਆ ਵੀ ਉਹਨਾਂ ਦੀ ਹੁਣ ਜਿਹੜੀਆਂ ਗਤੀਵਿਧੀਆਂ ਹੈਗੀਆਂ ਨੇ ਵੀ ਉਹ ਨਾਰਮਲ ਕੰਮ ਕਾਰ ਕਰ ਰਹੇ ਨੇ ਜਾਂ ਕੋਈ ਸ਼ੱਕੀ ਹੈ ਤਾਂ ਅਸੀਂ ਉਹਦਾ ਮੋਬਾਈਲ ਹੋ ਗਿਆ ਜਾਂ ਹੋਰ ਚੀਜ਼ਾਂ ਜਿਹੜੀਆਂ ਹੈਗੀਆਂ ਕਰਨ ਵਾਲੀਆਂ।
ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਐਸਐਚਓ ਗੜਸ਼ੰਕਰ ਨੂੰ ਜੋ ਸਾਡੇ ਏਰੀਆ ਦੇ ਵਿੱਚ ਪਿਛਲੇ 3-4 ਮਹੀਨੇ ਤੋਂ ਲੁੱਟਾਂ ਖੋਹਾਂ ਤੇ ਚੋਰੀਆਂ ਦੀ ਜੋ ਦੁਰਘਟਨਾ ਹੋ ਰਹੀਆਂ, ਸਨੈਚਿੰਗ ਹੋ ਰਹੀ ਹੈ, ਉਹਦੇ ਬਾਰੇ ਅਸੀਂ ਮੰਗ ਪੱਤਰ ਦਿੱਤਾ। ਉਹਦੇ ਵਿੱਚ ਅਸੀਂ ਮੰਗ ਪੱਤਰ ਲਿਖਿਆ ਵੀ ਮਹੱਲਿਆਂ ਵਿੱਚ, ਪਿੰਡਾਂ ਦੇ ਵਿੱਚ ਠੀਕਰੀ ਪਹਿਰੇ ਪੁਲਿਸ ਦੇ ਸਹਿਯੋਗ ਦੇ ਨਾਲ ਲੱਗਣੇ ਚਾਹੀਦੇ ਹਨ ਅਤੇ ਜਿਹੜੇ ਜੋ ਪ੍ਰਵਾਸੀ ਭਾਰਤੀ ਜਾਂ ਹੋਰ ਵੀ ਕਿਰਾਏਦਾਰ ਰਹਿੰਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਜੇ ਕੋਈ ਕਿਰਾਏਦਾਰ ਮਾਲਕ ਨਹੀਂ ਕਰਾਉਂਦਾ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਦ ਤੱਕ ਵੈਰੀਫਿਕੇਸ਼ਨ ਨਹੀਂ ਕਰਾਂਗੇ, ਜੋ ਸਾਡੇ ਵਿੱਚ ਬੈਠੇ ਆ, ਸਾਨੂੰ ਨਹੀਂ ਪਤਾ ਲੱਗਦਾ ਵੀ ਕੌਣ ਕਿੱਥੋਂ ਆਇਆ, ਕੋਈ ਚੋਰੀ ਕਰਦਾ ਜਾਂ ਕੁਛ ਵੀ ਕਰਦਾ। ਅਸੀਂ ਕਿਸੇ ਨੂੰ ਬਲੇਮ ਵੀ ਨਹੀਂ ਕਰ ਸਕਦੇ, ਸਾਰੇ ਚੋਰ ਵੀ ਨਹੀਂ ਹੁੰਦੇ ਸਾਰੇ। ਇਸ ਕਰਕੇ ਐਸਐਚਓ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਮਹੱਲਾ ਪੱਧਰ ਜਾ ਕੇ ਮੀਟਿੰਗਾਂ ਕਰਾਂਗੇ ਤੇ ਲੋਕਾਂ ਨੂੰ ਜਾਗਰੂਕ ਕਰਾਂਗੇ ਇਹ ਵੈਰੀਫਿਕੇਸ਼ਨ ਕਰਾਉਣ ਲਈ, ਤੇ ਹੋਰ ਜੋ ਵੀ ਸਾਡੇ ਵੱਲ ਇੰਤਜ਼ਾਮ ਹੋਊਗਾ, ਅਸੀਂ ਉਹਦੇ ਲਈ ਤੁਹਾਨੂੰ ਪ੍ਰਬੰਧ ਕਰਾਂਗੇ।
ਜੀ, ਅੱਜ ਗੜਸ਼ੰਕਰ ਦੇ ਮੋਹਤਬਰ ਜਿਹੜੇ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਜਿਹੜੀ ਹੈਗੀ ਹੈ ਜੀ, ਰਜਿਸਟਰਡ ਪੰਜਾਬ, ਇਹਦੇ ਜਿਹੜੇ ਸਾਰੇ ਮੈਂਬਰ ਸਾਹਿਬਾਨ ਤੇ ਪ੍ਰਧਾਨ ਜੀ ਜਿਹੜੇ ਮੇਰੇ ਕੋਲ ਆਏ ਨੇ ਜੀ। ਜਿਹੜੀਆਂ ਸਨੈਚਿੰਗ ਹੋਈ ਹੈ ਜੀ, ਇੱਕ ਪਰਸੋਂ ਸ਼ਹਿਰ 'ਚ ਹੋਈ ਸੀ ਜਾਂ ਪਿਛਲੇ ਸਮੇਂ ਦੇ ਵਿੱਚ ਜਿਹੜੀ ਚੋਰੀਆਂ ਜਿਹੜੀਆਂ, ਵੈਸੇ ਲਗਭਗ ਅਸੀਂ ਤਾਂ ਉੱਤੇ ਵਰਕ ਕਰਕੇ ਟਰੇਸ ਕੀਤੀਆਂ ਹੋਈਆਂ ਨੇ। ਜਿਹੜੀ ਹੈ ਇੱਕ ਲੁੱਟ ਖੋਹ ਹੋਈ ਹੈ, ਇਹਦੇ ਵਿੱਚ ਵੀ ਸਾਡਾ ਵਰਕਆਊਟ ਬਿਲਕੁਲ ਨੇੜੇ ਹੈਗਾ ਜੀ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਜੀ, ਬਿਲਕੁਲ ਸਾਡੇ ਵੱਲੋਂ, ਪੁਲਿਸ ਵੱਲੋਂ ਪੂਰਾ ਮਤਲਬ ਅੱਡੀ ਚੋਟੀ ਦਾ ਜ਼ੋਰ ਲਾ ਕੇ ਅਸੀਂ ਆਪਣੇ ਇਲਾਕੇ ਵਿੱਚ ਪੂਰਾ ਉਹਨੂੰ ਪੀਸਫੁਲ ਰੱਖਾਂਗੇ ਜੀ। ਇਹਨਾਂ ਦੇ ਨਾਲ ਆ ਔਰ ਇਹਨਾਂ ਨੂੰ ਵੀ ਇਹੀ ਬੇਨਤੀ ਕੀਤੀ ਹੈ ਵੀ ਤੁਸੀਂ ਵੀ ਸਾਡੇ ਨਾਲ ਰਲ ਕੇ ਇੱਕ ਤਾਂ